ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਠਹਿਰਿਓ ਇੱਕ ਮਿੰਟ, ਪਹਿਲਾਂ ਮੈਂ ਪੱਖਾ ਬੰਦ ਕਰ ਲਵਾਂ, ਫਿਰ ਇਹਦੀ ਨਹੀਂ ਤੇ ਵਿੱਚ ਆਵਾਜ਼ ਆਉਂਦੀ ਰਹਿੰਦੀ ਹੈ video 'ਚ ਤੇ ਤੁਹਾਨੂੰ ਚੰਗੀ ਤਰ੍ਹਾਂ ਸੁਣਨਾ ਨਹੀਂ ਹੈਗਾ। ਬੰਦ ਕਰ ਲਵਾਂ ਮੈਂ, ਬਾਕੀ ਗੱਲ ਤੁਹਾਡੇ ਨਾਲ ਬਾਅਦ 'ਚ ਕਰਦੀ। ਹਾਂਜੀ ਨਾ, ਮੈਂ ਆਹ ਦੇਖੋ, ਇਹ ਮੈਦਾ ਆ, ਮੈਦਾ ਲੈ ਲਿਆ। ਮੇਰਾ ਬੇਟਾ ਨਾ ਰੋਜ਼ ਜਦੋਂ ਸ਼ਾਮ ਨੂੰ ਆਉਂਦਾ ਆ ਕੰਮ ਤੋਂ, ਉਹ ਪੁੱਛਦਾ, ਮੰਮੀ ਕੁਛ ਖਾਣ ਨੂੰ ਹੈਗਾ, ਕੁਛ ਖਾਣ ਨੂੰ ਹੈਗਾ? ਤੇ ਮੈਂ ਕਹਿੰਦੀ ਹੁੰਦੀ ਵੀ ਬਾਹਰਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਪੈਸੇ ਬੱਚੇ ਕਿੱਥੋਂ ਟਲਦੇ ਆ, ਖਾਂਦੇ ਤਾਂ ਰਹਿੰਦੇ ਹੀ ਆ, ਹਨਾ। ਤੇ ਇੱਕ ਦਿਨ ਮੈਨੂੰ ਵੀ ਪਤਾ ਨਹੀਂ ਇਹਨਾਂ ਨੇ ਕੀ ਲਿਆ ਕੇ ਦੇ ਦਿੱਤਾ, ਤਾਂ ਕਹਿੰਦੇ ਮੰਮੀ ਕਹਿ ਦਿੰਦੀ ਬਾਹਰਲਾ ਖਾਣਾ ਨਹੀਂ ਖਾਣਾ, ਤੇ ਮੈਂ ਮੇਰੇ ਮੂਹਰੇ ਲਿਆ ਕੇ ਪਲੇਟ ਰੱਖ ਦਿੱਤੀ। ਤੇ ਮੈਂ ਕਹਿੰਦੇ ਹੁਣ ਅਸੀਂ video ਪਾਉਣੀ ਵੀ ਸਾਡੀ ਮੰਮੀ ਬਾਹਰਲਾ ਖਾਣਾ ਖਾਂਦੀ ਆ, ਪਰ ਮੈਂ ਬਾਹਰਲਾ ਖਾਣਾ ਨਹੀਂ ਖਾਂਦੀ। ਕਿਤੇ ਕਿਸੇ ਦੇ ਨਾਲ ਜਾਣਾ ਪੈ ਜਾਵੇ ਤਾਂ ਫੇਰ ਖਾਣਾ ਵੀ ਪੈ ਜਾਂਦਾ ਆ। ਤੇ ਮੈਂ ਬੱਚਿਆਂ ਨੂੰ ਆਪਣਿਆਂ ਨੂੰ ਘਰ ਹੀ ਚੀਜ਼ ਬਣਾ ਕੇ ਦਿੰਦੀ ਆ ਜਿਹੜੀ ਵੀ ਬਣਾਉਣੀ ਹੁੰਦੀ ਆ। ਇਹ ਮੈਂ ਮੈਦਾ ਲਿਆ ਆ, ਮੈਦੇ ਦੇ ਵਿੱਚ ਮੈਂ ਜਵੈਣ, ਥੋੜ੍ਹੀ ਜਿਹੀ ਮੇਥੀ, ਨਮਕ ਪਾ ਲਿਆ ਆ। ਤੇ ਇਹਨਾਂ ਦੇ ਹੁਣ ਮੈਂ ਉਹ ਬਣਾ ਦੇਣੀ ਆ ਮੱਠੀਆਂ। ਤੇ ਮੱਠੀਆਂ ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ ਆ, ਜੇ ਤੁਸੀਂ ਕਹੋਗੇ ਤੇ ਆਪਾਂ ਸਾਰਾ ਕੁਝ ਤੁਹਾਨੂੰ ਦਿਖਾ ਦੇਵਾਂਗੇ। ਇਹ ਹੁਣ ਮੈਂ ਇੱਦਾਂ ਕਿਲੋ ਡੇਢ ਕਿਲੋ ਮੈਦਾ ਲੈ ਲਿਆ, ਵਿੱਚ ਘਿਓ ਵੀ ਪਾਇਆ ਆ ਆਪਾਂ, ਹਨਾ, ਜਿਹਦੇ ਨਾਲ ਪਰਖੀਆਂ ਦੀਆਂ ਨੇ। ਇਹਨੂੰ ਆਪਾਂ ਕਰੜਾ ਜਿਹਾ ਆਟਾ ਮੈਂ ਗੁੰਨ ਕੇ ਰੱਖ ਲੈਣਾ ਤੇ ਬਾਕੀ ਤੁਹਾਨੂੰ ਮੈਂ ਬਾਅਦ ਚ ਦਿਖਾਉਂਦੀ ਆ। ਲੋ ਜੀ, ਮੈਂ ਇਦਾਂ ਦਾ ਇਹਨੂੰ ਆਟੇ ਨੂੰ ਗੁੰਨ ਲਿਆ, ਐਨ ਸਖਤ ਬਿਲਕੁਲ। ਜਿੰਨਾ ਸਖਤ ਇਹਨੂੰ ਆਪਾਂ ਰੱਖਾਂਗੇ ਓਨਾ ਹੀ ਯਾਨੀ ਕਿ ਵਧੀਆ ਜਿਹੜੀਆਂ ਆ ਮੱਠੀਆਂ ਆ ਆਪਣੀਆਂ ਬਣਦੀਆਂ ਆ। ਤੇ ਇਹਨੇ ਪਤਾ ਨਹੀਂ ਕੀ ਕਹਿੰਦੀ, ਟ੍ਰਾਇੰਗਲ ਸ਼ਰੈਂਗਲ, ਪਤਾ ਨਹੀਂ ਕਿਹੜੇ ਅੱਛਾ, ਮੈਨੂੰ ਨਹੀਂ ਆਉਂਦਾ ਕਹਿਣਾ, ਮੈਂ ਤਾਂ ਇਹ ਕਹੂੰਗੀ ਵੀ ਤਕੋਣੀਆਂ ਮੱਠੀਆਂ ਬਣਾਉਣੀਆਂ ਆ, ਮੈਨੂੰ ਨਹੀਂ ਪਤਾ ਹੈਗਾ ਕੀ ਕਹਿੰਦੀ ਹੈ।
ਟ੍ਰਾਇੰਗਲ ਸ਼ੇਪ। ਟੂਣੀਆਂ।
ਫਿਰ ਮੈਂ ਕਿਹਾ ਚੱਲ ਬਰਗਰ ਆਪਾਂ ਘਰ ਬਰਗਰ ਖਾਣੇ ਆ ਜਾਂ ਉਹ ਕੀ ਕਹਿੰਦੇ ਹੁੰਦੇ ਆ, ਕੁਲਚੇ ਖਾਣੇ ਆ। ਕਹਿੰਦੀ ਕੁਲਚੇ ਮੈਨੂੰ ਬਾਹਰਲੇ ਪਸੰਦ ਆ। ਮੈਂ ਕਿਹਾ ਹਾਂ, ਉਹ ਬਈਆਂ ਦੇ ਹੱਥ ਜਿਹੜੇ ਘਚੋਲੇ ਹੋਏ, ਉਹ ਸਵਾਦ ਨਹੀਂ ਨਾ ਆਉਣਾ ਸਾਡੇ ਘਰ, ਸਾਡੇ ਹੱਥਾਂ ਦਾ ਵੀ ਉਹ ਸਵਾਦ ਇਹਨਾਂ ਨੂੰ ਚਾਹੀਦਾ, ਉਹ ਗੰਦੇ ਹੱਥਾਂ ਵਾਲਾ ਫੇਰ ਜ਼ਿਆਦਾ ਸਵਾਦ ਲੱਗਦੇ ਆ। ਤੇ ਪਰ ਮੈਂ ਇਹਨਾਂ ਨੂੰ ਘਰੇ ਬਣਾ ਕੇ ਦੇਣੇ, ਮੈਂ ਬਿਲਕੁਲ ਬਾਹਰਲਾ ਖਾਣਾ ਨਹੀਂ ਖਾਣ ਦੇਣਾ। ਤੇ ਆਪਾਂ ਬਣਾਉਂਦੇ ਹੁਣ ਮੱਠੀਆਂ, ਤਕੋਣੀਆਂ ਮੱਠੀਆਂ।
ਮੰਮੀ ਦਾ ਬਸ ਚਲੇ ਤਾਂ ਮੰਮੀ ਸਾਡੇ ਸਿਰਾਂ ਤੇ ਨਿਆਣਿਆਂ ਦੇ ਕੈਮਰੇ ਲਾ ਲੈਣ ਇੱਥੇ ਉੱਪਰ ਮੱਥੇ ਤੇ।
ਚੱਲ ਬਣਾ ਕੇ ਦਿਖਾਉਂਦੇ ਆਪਾਂ ਮੱਠੀ। ਆਹ ਪੇੜੇ ਮੈਂ ਬਣਾ ਲਏ ਆ। ਇਸ ਤਰ੍ਹਾਂ ਮੈਂ ਇੱਕ ਆਹ ਰੋਟੀ ਜਿਹੀ ਵੇਲ ਲਈ ਆ, ਇਹਨੂੰ ਅੱਧਾ ਆਪਾਂ ਇਸ ਤਰ੍ਹਾਂ ਵਿੱਚੋਂ ਕੱਟ ਲਵਾਂਗੇ, ਹਨਾ। ਤੇ ਫੈਵੀਕੋਲ ਦਾ ਇਹਨੂੰ ਪੱਕਾ ਮਜ਼ਬੂਤ ਜੋੜ ਲਾਉਣਾ ਆ ਵੀ ਜਿਹੜਾ ਇਹਨਾਂ ਦਾ ਟ੍ਰਾਇੰਗਲ ਸ਼ੇਪ ਆ ਨਾ, ਉਹ ਜਿਹੜਾ ਖਰਾਬ ਨਾ ਹੋਵੇ। ਇਸ ਤਰ੍ਹਾਂ ਬਣਾਉਣਾ ਨਾ,
ਹੂੰ।
ਇਸ ਤਰ੍ਹਾਂ।
ਯੈਸ।
ਫਿਰ ਇੱਧਰ ਤਾਂ ਫੈਵੀਕੋਲ ਲਾਇਆ ਨਹੀਂ ਆਪਾਂ।
ਕਈ ਮੇਰੇ ਵਰਗੇ ਵੀ ਹੁੰਦੇ ਕਿਤੇ ਸੱਚੀ ਫੇਵੀਕੋਲ ਨਾਲ ਲਾ ਦੇਣ।
ਪਾਣੀ ਆਪਾਂ ਪਾਣੀ ਦੇ ਨਾਲ ਲਾ ਕੇ ਨਾ ਇਹਨੂੰ ਇਸ ਤਰ੍ਹਾਂ ਜਿਹੜਾ ਇਹਨਾਂ ਨੂੰ ਮਾੜਾ ਮਾੜਾ ਆਪਾਂ ਜੋੜ ਦੇਣਾ ਆ। ਤੇ ਬਹੁਤ ਸੋਹਣੀਆਂ ਬਣਦੀਆਂ, ਅੱਗੇ ਵੀ ਮੈਂ ਬਣਾਈਆਂ ਸੀਗੀਆਂ, ਤਾਂ ਹੀ ਮੈਂ ਕਿਹਾ ਚੱਲ ਹੁਣ ਆਪਾਂ ਆਪਣੇ ਦੋਸਤਾਂ ਨਾਲ, ਆਪਣੇ ਭੈਣ ਭਰਾਵਾਂ ਨਾਲ ਵੀ ਇਹ ਸਾਂਝੇ ਕਰਦੇ ਹਾਂ। ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਿਲਾਇਆ ਕਰੋ। ਜੇ ਇਹ ਆਪਾਂ ਜ਼ਰੂਰੀ ਨਹੀਂ ਹੈਗਾ ਆਪਾਂ ਬੱਚਿਆਂ ਨੂੰ ਰੋਕਣਾ ਆ ਬਾਹਰ ਖਾਣਾ ਖਾਣ ਤੋਂ, ਤੇ ਇਸ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਘਰ ਹੀ ਚੀਜ਼ ਬਣਾ ਕੇ ਦਿਆ ਕਰੋ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਹੈ ਨਾ। ਤਾਂ ਹੁਣ ਤੁਹਾਨੂੰ ਮੈਂ ਬਣਾ ਕੇ ਬਾਅਦ 'ਚ ਵੀ ਤੁਹਾਨੂੰ ਦਿਖਾਉਂਦੀ ਹਾਂ, ਥੋੜ੍ਹੀਆਂ ਬਣਾ ਕੇ ਰੱਖ ਲਈਏ ਦੇਵਾਂਗੇ। ਆਹ ਦੇਖੋ, ਮੈਂ ਹੋਰ ਵੀ ਇੱਕ ਡਿਜ਼ਾਈਨ ਜਿਹਾ ਵਿੱਚ ਪਾ ਲਿਆ। ਆਹ ਮੇਥੀ ਆ, ਕਿਤੇ ਇਹ ਨਾ ਸਮਝੋ ਵੀ ਮੱਕੀ ਆ, ਮੇਥੀ ਆ ਵਿੱਚ। ਆਹ ਦੇਖੋ ਕਿੰਨੇ ਸੋਹਣੇ ਆ, ਜਦੋਂ ਬਣਨਗੇ ਕਿੰਨੇ ਵਧੀਆ ਲੱਗਣਗੇ ਇਹ ਵੀ। ਆਹ ਰੋਲ ਜਿਹਾ। ਹਾਂਜੀ, ਮੈਂ ਹਨਾ ਇਹਨੂੰ ਚਾਰ ਡਿਜ਼ਾਈਨ ਦੇ ਦਿੱਤੇ ਮਟਰੀ ਨੂੰ। ਇੱਕ ਤਾਂ ਹੁੰਦਾ ਹੀ ਆ ਜਿਹੜਾ ਇਹ ਵਾਲਾ,
ਲੰਬਾ।
ਹੂੰ ਆਹ ਟ੍ਰਾਇੰਗਲ ਜਿਹੜੇ ਵਹੁਟੀ ਕਹਿੰਦੀ ਸੀ, ਇੱਕ ਥੋੜਾ ਜਿਹਾ ਰੋਲ ਸ਼ੇਪ ਇਸ ਤਰ੍ਹਾਂ, ਇਹ ਵੀ ਬਹੁਤ ਵਧੀਆ ਲੱਗਦਾ ਆ ਇਸ ਤਰ੍ਹਾਂ, ਬਹੁਤ ਸੋਹਣਾ।
ਰੋਲ ਸ਼ੇਪ।
ਇੱਕ ਆਹ ਛੋਟੀ ਛੋਟੀ ਇਹ ਵੀ ਵਧੀਆ ਆ, ਆਹ ਜਿਹੜੀ ਛੋਟੀ ਆ ਨਾ ਇਹ ਵੀ ਬਹੁਤ ਵਧੀਆ ਇਸ ਤਰ੍ਹਾਂ। ਮੈਨੂੰ ਵੈਸੇ ਜ਼ਿਆਦਾ ਡਿਜ਼ਾਈਨ ਆਹ ਪਸੰਦ ਆਇਆ, ਇਹ ਵੀ ਪਸੰਦ ਆਇਆ, ਦੋਨੇ ਪਸੰਦ ਆਏ ਮੈਨੂੰ, ਬਹੁਤ ਵਧੀਆ ਲੱਗਿਆ। ਤੁਸੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ। ਆਹ ਬਣਾ ਤੇ ਜੀ ਆਪਾਂ ਇਹਦੀ ਪਸੰਦ ਦੀ ਜਿਹੜੀ ਕਹਿੰਦੀ ਸੀ, ਆਹ ਬਣਾ ਤੇ ਮੈਂ ਆਪਣੇ ਮੁੰਡੇ ਦੀ ਪਸੰਦ ਦੇ। ਤੇ ਹੁਣ ਮੇਰੇ ਨਿਆਣੇ ਜਿਹੜੇ ਆ ਨਾ ਮੁੰਡੇ ਦੋਨੇ, ਇਹ ਇਦਾਂ ਦੇ ਕਹਿ ਦਿੰਦੇ ਬਣਾ ਦਿਓ। ਉੱਦਾਂ ਤਾਂ ਵੈਸੇ ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਂਦਾ, ਪਰ ਇਹਨਾਂ ਨੂੰ ਟਾਈਮ ਬਹੁਤ ਲੱਗਦਾ ਸੀ। ਤੇ ਮੇਰਾ ਹਾਲ ਦੇਖ ਲਓ ਕੀ ਬਣਿਆ ਪਿਆ ਗਰਮੀ ਦੇ ਨਾਲ, ਇਸ ਕਰਕੇ ਮੈਂ ਕਿਹਾ ਕੰਮ ਨਿਬੇੜ ਦਿੰਦੀ ਫਟਾਫਟ। ਤੇ ਆਹ ਦੇਖੋ ਕਿੰਨੇ ਹਨਾ ਬਹੁਤ ਵਧੀਆ ਬਣੇ। ਆਹ ਦੇਖੋ ਤੁਹਾਨੂੰ ਆਪਣੇ ਆਪ ਹੀ ਲਓ ਇਹਦਾ ਕਿੰਨੇ ਵਧੀਆ, ਆਹ ਦੇਖੋ ਐਨ ਕਰੰਚੀ ਬਣੇ ਬਿਲਕੁਲ। ਤੇ ਤੁਹਾਨੂੰ ਇਹ ਮੇਰਾ ਮਟਰੀ ਦਾ ਵੀਡੀਓ ਜਿਹੜੀ ਹੈ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਚੰਗੀ ਲੱਗੀ ਆ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮੇਰੇ ਆ ਗਰਮੀ ਵੱਲ ਦੇਖ ਕੇ ਕਰ ਲਿਓ, ਮੈਂ ਕਿੰਨੀ ਗਰਮੀ ਦੇ ਵਿੱਚ ਵੀਡੀਓ ਬਣਾਉਣੀ, ਨਾਲ ਨਾਲ ਮੈਂ ਮਟਰੀ ਬਣਾਉਣੀ। ਤੇ ਸਾਡੇ ਜਿੱਦਾਂ ਜਲੰਧਰ ਏਰੀਏ ਦੇ ਵਿੱਚ ਨਾ ਮਟਰੀ ਕਹਿੰਦੇ ਆ, ਅੰਮ੍ਰਿਤਸਰ ਵਿੱਚ ਇਹਨਾਂ ਨੂੰ ਮਟਰ ਕਹਿੰਦੇ ਆ। ਤੁਹਾਡੇ ਵੱਲ ਕੀ ਕਹਿੰਦੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।